Sandhu ਸਾਹਿਬ, ਵੇਖਿਆ ਜਾਵੇ ਨਾ ਜੇ ਆਜ਼ਾਦੀ 'ਚ ਮਤਲਬ ਵੀ ਜਿਹੜਾ ਯੋਗਦਾਨ ਹੈ ਉਹ ਸਾਰਿਆਂ ਦਾ ਹੀ ਆ, ਭਾਵੇਂ ਗਰਮ ਖਿਆਲੀ ਆ, ਭਾਵੇਂ ਮੈਂ ਕਹੂੰਗਾ ਜਿਹੜੇ ਸ਼ਾਂਤੀ ਨਾਲ ਜਿਨ੍ਹਾਂ ਨੇ, ਪਰ ਜ਼ਿਆਦਾਤਰ ਪੰਜਾਬੀਆਂ ਦਾ ਯੋਗਦਾਨ ਆ, ਕਿਉਂਕਿ ਸੁਭਾਅ ਪੰਜਾਬੀਆਂ ਦਾ, ਇਹਦੀ ਕੋਈ ਸ਼ੱਕ ਨਹੀਂ, ਕੁਰਬਾਨੀਆਂ ਕੀਤੀਆਂ ਤੇ ਜ਼ਿਆਦਾ ਪੰਜਾਬੀ ਆ ਇਹ 'ਚ। ਪਰ ਉਹ ਜਿਹੜਾ ਮੁੱਲ ਮੁੜਿਆ ਗੱਲ ਤੁਸੀਂ ਕਰਦੇ ਹੋ, ਉਹ ਤਾਂ ਚਲੋ ਬਾਅਦ 'ਚ ਹੈ, ਪਰ ਜਿਹੜਾ ਆਜ਼ਾਦੀ 'ਚ ਵਿਕਾਸ, ਆਪਾਂ ਖੜੇ ਕਿੱਥੇ ਆ, ਇਹ ਡਿਪੈਂਡ ਕਰਦਾ ਹੁੰਦਾ ਹੈ। ਵਿਕਾਸ ਹੋਣਾ ਚਾਹੀਦਾ, ਪਰ ਵਿਕਾਸ ਜੇ ਆਪਾਂ ਸੜਕਾਂ ਚੰਗੀਆਂ ਬਣਾ ਲਈਏ, ਮਾਲ ਬਣਾ ਲਈਏ, ਫੋਨ ਲਿਆਂਦੇ, ਗੱਡੀਆਂ ਆ ਗਈਆਂ ਚੰਗੀਆਂ, ਮੈਂ ਇਹਨੂੰ ਵਿਕਾਸ ਨਹੀਂ ਮੰਨਦਾ।
ਹਾਂ ਹਾਂ
ਵਿਕਾਸ ਅਸਲੀ ਹੁੰਦਾ ਜਿਹੜਾ ਵਿਦਿਆ ਦਾ ਆਧਾਰ ਉੱਚਾ ਹੋਵੇ, ਰੁਜ਼ਗਾਰ ਮਿਲੇ, ਸਿਹਤ ਸਹੂਲਤਾਂ ਤੇ ਸਿਟੀਜ਼ਨ ਸੁਰੱਖਿਆ, ਖਾਸ ਕਰਕੇ ਵੋਮੈਨ ਸੁਰੱਖਿਆ ਹੋਵੇ, ਤੇ ਜਿਹੜੀ ਆਜ਼ਾਦੀ ਆ ਸਾਡੀ ਉਹ ਪ੍ਰੈਸ ਦੀ ਉਹ ਪੂਰੀ ਹੋਵੇ। ਇਹਦੇ ਚ ਆਪਣੇ ਨੰਬਰ ਤੋਂ ਆਪਾਂ ਬਹੁਤ ਵਾਰੀ ਡਿਸਕਸ ਕਰ ਕਿੱਥੇ ਖੜੇ ਆ। ਹੁਣ ਇਹ ਤਾਜ਼ੀ ਘਟਨਾ ਜਿਹੜੀ ਵੋਮੈਨ ਵਾਲੀ ਆ, ਜਿਹੜੀ ਕਲਕੱਤੇ ਵਾਲੀ ਆ, ਸ਼ਰਮਸ਼ਾਰ ਕਰਤਾ, ਰਾਈਟ?
ਬਿਲਕੁਲ ਠੀਕ।
ਦੂਜੀ ਗੱਲ ਰਹੀ ਜਿਹੜੀ ਆਜ਼ਾਦੀ ਚ ਵੀ ਹਾਂ ਮਿਲਿਆ ਜ਼ਰੂਰ ਹੈ, ਪਰ ਮੈਂ ਕਹੂੰਗਾ ਆਮ ਲੋਕ ਤਾਂ ਸੰਤਾਪ ਚ ਹਜੇ ਝੱਲਦੇ ਪਾਰਟੀਸ਼ਨ ਦਾ, ਉਹੀ ਦੁੱਖ ਨਹੀਂ ਉਹਨਾਂ ਤੋਂ ਉਤਰਿਆ। ਹਾਂ, ਇਹਨਾਂ ਨੂੰ ਜ਼ਰੂਰ ਮਿਲ ਗਈ ਜਿਹੜੇ ਹਾਕਮ ਕੁਰਸੀਆਂ ਤੇ ਚਲੇ ਗਏ, ਉਹਨਾਂ ਦਾ ਮੈਂ ਕੰਮ ਨਹੀਂ ਕਰਦੇ, ਪਰ ਇਹਨਾਂ ਨੇ ਜ਼ਿਆਦਾਤਰ ਕੁਰਸੀਆਂ ਨਾਲ ਚੁੰਬੜੇ, ਆਜ਼ਾਦੀ ਇਹਨਾਂ ਦੀ ਮਨਮਾਨੀਆਂ ਕੀਤੀਆਂ ਹੈਗੀਆਂ। ਆਮ ਲੋਕਾਂ ਦਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀ ਮੇਰੇ ਹਿਸਾਬ ਨਾਲ ਉਹ ਨਹੀਂ ਹੋਇਆ। ਸੋ ਆਜ਼ਾਦੀ ਹਜੇ ਆਪਾਂ ਜਿਵੇਂ ਹੁਣੇ ਲੈ ਲਓ ਤੁਸੀਂ, ਓਲੰਪਿਕ 'ਚ ਆਪਾਂ ਕਿੱਥੇ ਖੜੇ ਆ, 71ਵੇਂ ਨੰਬਰ ਤੇ ਆਏ ਆ। ਸੋ ਇਹ ਹੁੰਦੀ ਆਜ਼ਾਦੀ ਦਾ ਪ੍ਰਤੀਕ ਵੀ ਆਪਾਂ ਨੂੰ 78 ਸਾਲ ਹੋ ਗਏ, ਬਹੁਤ ਸਾਰੇ ਦੇਸ਼ ਹੈ ਜਿਹੜੇ ਉਹ ਆਪਾਂ ਤੋਂ ਪਿੱਛੋਂ ਆਜ਼ਾਦ ਹੋ ਕੇ ਵੀ ਅੱਗੇ ਲੰਘ ਗਏ ਹੈਗੇ ਆ ਕਈ ਗੱਲਾਂ 'ਚ, ਰਾਈਟ? ਸੋ ਆਜ਼ਾਦੀ ਇੱਥੇ ਖੜੀ ਆ, ਵਿਕਾਸ ਇਹਨੂੰ ਕਹਿੰਦੇ ਆ।